ਜਲੰਧਰ ਦੇ ਸਿਵਲ ਹਸਪਤਾਲ ਦੇ ਟਰਾਮਾ ਵਾਰਡ ਦੇ ਵਿੱਚ ਆਕਸੀਜਨ ਦੀ ਸਪਲਾਈ ਅਚਾਨਕ ਬੰਦ ਹੋਣ ਕਾਰਨ 3 ਮਰੀਜ਼ਾਂ ਦੀ ਮੌਤ ਹੋ ਗਈ। ਦੋਸ਼ ਹੈ ਕਿ ਆਕਸੀਜਨ ਦਾ ਦਬਾਅ ਅਚਾਨਕ ਘਟ ਗਿਆ, ਜਿਸ ਕਾਰਨ ਮਰੀਜ਼ਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਆਈ ਅਤੇ ਉਹਨਾਂ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਹਸਪਤਾਲ ਦੇ ਵਿੱਚ ਹੜਕੰਪ ਮਚ ਗਿਆ। ਤਾਂ ਟਰਾਮਾ ਸੈਂਟਰ ਦੇ ਵਿੱਚ ਇੱਕ ਸਨੇਕ ਬਾਈਟ, ਇੱਕ ਟੀਬੀ ਅਤੇ ਇੱਕ ਨਸ਼ੇ ਦੀ ਓਵਰਡੋਜ਼ ਦੇ ਮਰੀਜ਼ ਦਾ ਇਲਾਜ ਕੀਤਾ ਜਾ ਰਿਹਾ ਸੀ। ਇਹ ਮਰੀਜ਼ ਪਹਿਲਾਂ ਹੀ ਆਕਸੀਜਨ ਸਪੋਰਟ ਤੇ ਸੀ। ਟਰਾਮਾ ਸੈਂਟਰ ਦੇ ਡਾਕਟਰ ਵਿਨੈ ਨੇ ਸਿਵਲ ਹਸਪਤਾਲ ਪ੍ਰਸ਼ਾਸਨ ਦਾ ਬਚਾਅ ਕਰਦੇ ਹੋਏ ਕਿਹਾ ਕਿ ਆਕਸੀਜਨ ਪਲਾਂਟ ਦੇ ਵਿੱਚ ਤਕਨੀਕੀ ਖਰਾਬੀ ਆਈ ਸੀ, ਪਰ ਨੁਕਸ ਨੂੰ ਠੀਕ ਕਰ ਲਿਆ ਗਿਆ ਤੇ ਇਹ ਮੌਤਾਂ ਉਸ ਤੋਂ ਬਾਅਦ ਹੋਈਆਂ ਨੇ। ਬੈਕਅਪ ਸਿਲੰਡਰਾਂ ਨੂੰ ਤੁਰੰਤ ਹੀ ਚਾਲੂ ਕਰ ਦਿੱਤਾ ਗਿਆ, ਤਕਨੀਕੀ ਨੁਕਸ ਨੂੰ ਵੀ ਠੀਕ ਕਰ ਦਿੱਤਾ ਗਿਆ। ਇਹ ਸਭ 5 ਤੋਂ 10 ਮਿੰਟਾਂ ਦੇ ਅੰਦਰ ਅੰਦਰ ਹੋਇਆ। ਤਾਂ ਘਟਨਾ ਤੋਂ ਬਾਅਦ ਹਸਪਤਾਲ ਦੇ ਸਟਾਫ ਨੇ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਰੀਜ਼ਾਂ ਦੀ ਜਾਨ ਨਹੀਂ ਬਚਾਈ ਜਾ ਸਕੀ। ਨੁਕਸ ਨੂੰ ਜਲਦੀ ਹੀ ਠੀਕ ਕਰ ਲਿਆ ਗਿਆ ਅਤੇ ਇਹ ਕਹਿਣਾ ਸਮੇਂ ਤੋਂ ਪਹਿਲਾਂ ਹੋਵੇਗਾ ਕਿ ਮੌਤਾਂ ਆਕਸੀਜਨ ਦੀ ਘਾਟ ਕਾਰਨ ਹੋਈਆਂ ਨੇ। ਤਾਂ ਇੱਕ ਵੱਡੀ ਘੋਰ ਲਾਪਰਵਾਹੀ ਜਲੰਧਰ ਦੇ ਆਈਸੀਯੂ ਵਾਰਡ ਤੋਂ ਸਾਹਮਣੇ ਆਈ ਹੈ।